ਹੁਣ ਤਾਂ ਗਲੀ ਦੇ ਵਿੱਚ ਖੜਨਾ ਵੀ ਔਖਾ ਹੋ ਚੁੱਕਿਆ ਹੈ, ਕਿਉਂਕਿ ਇਸ ਬਜ਼ੁਰਗ ਦੇ ਨਾਲ ਜੋ ਵਾਪਰਿਆ ਉਹ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਦਰਅਸਲ ਬਠਿੰਡਾ ਦੇ ਨਾਰਥ ਈਸਟ ਸਟੇਟ ਗਲੀ ਨੰਬਰ 1-2 ਦੇ ਵਿੱਚ ਸ਼ਰੇਆਮ ਇੱਕ ਬਜ਼ੁਰਗ ਜਿਹੜਾ ਕਿ ਗਲੀ ਦੇ ਵਿੱਚੋਂ ਗੁਜ਼ਰ ਰਿਹਾ ਹੁੰਦਾ, ਉਸ ਦੇ ਕੋਲੋਂ ਪੈਸੇ ਖੋਹ ਕੇ ਤਿੰਨ ਮੁੰਡੇ ਚਲੇ ਜਾਂਦੇ ਨੇ। ਇੱਥੋਂ ਤੱਕ ਕਿ ਇਸ ਬਜ਼ੁਰਗ ਵਿਅਕਤੀ ਨੂੰ ਵੀ ਸੜਕ ਦੇ ਉੱਤੇ ਸੁੱਟ ਦਿੰਦੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਬਜ਼ੁਰਗ ਦੇ ਪੈਸਿਆਂ ਦੇ ਨਾਲ-ਨਾਲ ਮੋਬਾਈਲ ਖੋਹ ਕੇ ਵੀ ਇਹ ਫਰਾਰ ਹੋ ਚੁੱਕੇ ਨੇ। ਸਾਰੀ ਘਟਨਾ ਕਿਸੇ ਘਰ ਦੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹ ਬਜ਼ੁਰਗ ਉੱਚੀ ਉੱਚੀ ਰੋਂਦਾ ਹੈ, ਚੀਕ ਚਿਹਾੜਾ ਪਾਉਂਦਾ ਹੈ, ਪਰ ਇਹਨਾਂ ਤਿੰਨ ਮੁੰਡਿਆਂ ਨੂੰ ਰਤਾ ਸ਼ਰਮ ਨਹੀਂ ਆਉਂਦੀ ਕਿ ਇਸ ਬਜ਼ੁਰਗ ਦੀ ਉਮਰ ਕਿੰਨੀ ਹੈ ਤੇ ਅਸੀਂ ਇਸ ਦੇ ਨਾਲ ਧੱਕਾ ਮੁੱਕੀ ਕਰ ਰਹੇ ਹਾਂ, ਲੁੱਟ ਖੋਹ ਕਰ ਰਹੇ ਹਾਂ। ਤਾਂ ਤੁਹਾਨੂੰ ਮੌਕੇ ਦੀ ਇਹ ਵੀਡੀਓ ਦਿਖਾਣੇ ਆ ਕਿ ਕਿਵੇਂ ਇਹ ਬਜ਼ੁਰਗ ਰੌਲਾ ਪਾਉਂਦਾ ਰਿਹਾ, ਚੀਕਾਂ ਮਾਰਦਾ ਰਿਹਾ, ਪਰ ਕਿਸੇ ਮੁੰਡੇ ਨੇ ਇਸ ਦੀ ਇੱਕ ਨਾ ਸੁਣੀ। ਧੱਕਾ ਮੁੱਕੀ ਕਰਨ ਤੋਂ ਬਾਅਦ ਬਜ਼ੁਰਗ ਨੂੰ ਫਰਸ਼ ਦੇ ਉੱਤੇ ਢਾਹ ਲਿਆ ਤੇ ਫੇਰ ਉਸ ਬਜ਼ੁਰਗ ਦੇ ਪੈਸੇ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਗਏ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਹੁਣ ਤਾਂ ਗਲੀ ਦੇ ਵਿੱਚ ਖੜਨਾ ਵੀ ਔਖਾ ਹੋ ਚੁੱਕਿਆ ਹੈ, ਕਿਉਂਕਿ ਇਸ ਬਜ਼ੁਰਗ ਦੇ ਨਾਲ ਜੋ ਵਾਪਰਿਆ ਉਹ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਦਰਅਸਲ ਬਠਿੰਡਾ ਦੇ ਨਾਰਥ ਈਸਟ ਸਟੇਟ ਗਲੀ ਨੰਬਰ 1-2 ਦੇ ਵਿੱਚ ਸ਼ਰੇਆਮ ਇੱਕ ਬਜ਼ੁਰਗ ਜਿਹੜਾ ਕਿ ਗਲੀ ਦੇ ਵਿੱਚੋਂ ਗੁਜ਼ਰ ਰਿਹਾ ਹੁੰਦਾ, ਉਸ ਦੇ ਕੋਲੋਂ ਪੈਸੇ ਖੋਹ ਕੇ ਤਿੰਨ ਮੁੰਡੇ ਚਲੇ ਜਾਂਦੇ ਨੇ। ਇੱਥੋਂ ਤੱਕ ਕਿ ਇਸ ਬਜ਼ੁਰਗ ਵਿਅਕਤੀ ਨੂੰ ਵੀ ਸੜਕ ਦੇ ਉੱਤੇ ਸੁੱਟ ਦਿੰਦੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਬਜ਼ੁਰਗ ਦੇ ਪੈਸਿਆਂ ਦੇ ਨਾਲ-ਨਾਲ ਮੋਬਾਈਲ ਖੋਹ ਕੇ ਵੀ ਇਹ ਫਰਾਰ ਹੋ ਚੁੱਕੇ ਨੇ। ਸਾਰੀ ਘਟਨਾ ਕਿਸੇ ਘਰ ਦੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹ ਬਜ਼ੁਰਗ ਉੱਚੀ ਉੱਚੀ ਰੋਂਦਾ ਹੈ, ਚੀਕ ਚਿਹਾੜਾ ਪਾਉਂਦਾ ਹੈ, ਪਰ ਇਹਨਾਂ ਤਿੰਨ ਮੁੰਡਿਆਂ ਨੂੰ ਰਤਾ ਸ਼ਰਮ ਨਹੀਂ ਆਉਂਦੀ ਕਿ ਇਸ ਬਜ਼ੁਰਗ ਦੀ ਉਮਰ ਕਿੰਨੀ ਹੈ ਤੇ ਅਸੀਂ ਇਸ ਦੇ ਨਾਲ ਧੱਕਾ ਮੁੱਕੀ ਕਰ ਰਹੇ ਹਾਂ, ਲੁੱਟ ਖੋਹ ਕਰ ਰਹੇ ਹਾਂ। ਤਾਂ ਤੁਹਾਨੂੰ ਮੌਕੇ ਦੀ ਇਹ ਵੀਡੀਓ ਦਿਖਾਣੇ ਆ ਕਿ ਕਿਵੇਂ ਇਹ ਬਜ਼ੁਰਗ ਰੌਲਾ ਪਾਉਂਦਾ ਰਿਹਾ, ਚੀਕਾਂ ਮਾਰਦਾ ਰਿਹਾ, ਪਰ ਕਿਸੇ ਮੁੰਡੇ ਨੇ ਇਸ ਦੀ ਇੱਕ ਨਾ ਸੁਣੀ। ਧੱਕਾ ਮੁੱਕੀ ਕਰਨ ਤੋਂ ਬਾਅਦ ਬਜ਼ੁਰਗ ਨੂੰ ਫਰਸ਼ ਦੇ ਉੱਤੇ ਢਾਹ ਲਿਆ ਤੇ ਫੇਰ ਉਸ ਬਜ਼ੁਰਗ ਦੇ ਪੈਸੇ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਗਏ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ। ਹੁਣ ਤਾਂ ਗਲੀ ਦੇ ਵਿੱਚ ਖੜਨਾ ਵੀ ਔਖਾ ਹੋ ਚੁੱਕਿਆ ਹੈ, ਕਿਉਂਕਿ ਇਸ ਬਜ਼ੁਰਗ ਦੇ ਨਾਲ ਜੋ ਵਾਪਰਿਆ ਉਹ ਦੇਖ ਕੇ ਤੁਹਾਡੇ ਵੀ ਲੂੰ ਕੰਡੇ ਖੜੇ ਹੋ ਜਾਣਗੇ। ਦਰਅਸਲ ਬਠਿੰਡਾ ਦੇ ਨਾਰਥ ਈਸਟ ਸਟੇਟ ਗਲੀ ਨੰਬਰ 1-2 ਦੇ ਵਿੱਚ ਸ਼ਰੇਆਮ ਇੱਕ ਬਜ਼ੁਰਗ ਜਿਹੜਾ ਕਿ ਗਲੀ ਦੇ ਵਿੱਚੋਂ ਗੁਜ਼ਰ ਰਿਹਾ ਹੁੰਦਾ, ਉਸ ਦੇ ਕੋਲੋਂ ਪੈਸੇ ਖੋਹ ਕੇ ਤਿੰਨ ਮੁੰਡੇ ਚਲੇ ਜਾਂਦੇ ਨੇ। ਇੱਥੋਂ ਤੱਕ ਕਿ ਇਸ ਬਜ਼ੁਰਗ ਵਿਅਕਤੀ ਨੂੰ ਵੀ ਸੜਕ ਦੇ ਉੱਤੇ ਸੁੱਟ ਦਿੰਦੇ ਨੇ। ਇਹ ਵੀ ਕਿਹਾ ਜਾ ਰਿਹਾ ਹੈ ਕਿ ਇਸ ਬਜ਼ੁਰਗ ਦੇ ਪੈਸਿਆਂ ਦੇ ਨਾਲ-ਨਾਲ ਮੋਬਾਈਲ ਖੋਹ ਕੇ ਵੀ ਇਹ ਫਰਾਰ ਹੋ ਚੁੱਕੇ ਨੇ। ਸਾਰੀ ਘਟਨਾ ਕਿਸੇ ਘਰ ਦੇ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਜਾਂਦੀ ਹੈ। ਇਹ ਬਜ਼ੁਰਗ ਉੱਚੀ ਉੱਚੀ ਰੋਂਦਾ ਹੈ, ਚੀਕ ਚਿਹਾੜਾ ਪਾਉਂਦਾ ਹੈ, ਪਰ ਇਹਨਾਂ ਤਿੰਨ ਮੁੰਡਿਆਂ ਨੂੰ ਰਤਾ ਸ਼ਰਮ ਨਹੀਂ ਆਉਂਦੀ ਕਿ ਇਸ ਬਜ਼ੁਰਗ ਦੀ ਉਮਰ ਕਿੰਨੀ ਹੈ ਤੇ ਅਸੀਂ ਇਸ ਦੇ ਨਾਲ ਧੱਕਾ ਮੁੱਕੀ ਕਰ ਰਹੇ ਹਾਂ, ਲੁੱਟ ਖੋਹ ਕਰ ਰਹੇ ਹਾਂ। ਤਾਂ ਤੁਹਾਨੂੰ ਮੌਕੇ ਦੀ ਇਹ ਵੀਡੀਓ ਦਿਖਾਣੇ ਹਾਂ ਕਿ ਕਿਵੇਂ ਇਹ ਬਜ਼ੁਰਗ ਰੌਲਾ ਪਾਉਂਦਾ ਰਿਹਾ, ਚੀਕਾਂ ਮਾਰਦਾ ਰਿਹਾ, ਪਰ ਕਿਸੇ ਮੁੰਡੇ ਨੇ ਇਸ ਦੀ ਇੱਕ ਨਾ ਸੁਣੀ। ਧੱਕਾ ਮੁੱਕੀ ਕਰਨ ਤੋਂ ਬਾਅਦ ਬਜ਼ੁਰਗ ਨੂੰ ਫਰਸ਼ ਦੇ ਉੱਤੇ ਢਾਹ ਲਿਆ ਤੇ ਫੇਰ ਉਸ ਬਜ਼ੁਰਗ ਦੇ ਪੈਸੇ ਅਤੇ ਮੋਬਾਈਲ ਖੋਹ ਕੇ ਫਰਾਰ ਹੋ ਗਏ। ਹਾਲਾਂਕਿ ਪੁਲਿਸ ਇਸ ਮਾਮਲੇ ਦੀ ਜਾਂਚ ਪੜਤਾਲ ਕਰ ਰਹੀ ਹੈ।